ਪੰਜ ਸਾਲ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਜਿਸ ਤਰ੍ਹਾਂ ਦਾ ਕਿਸਾਨੀ ਅੰਦੋਲਨ ਦੇਖਿਆ ਗਿਆ ਸੀ, ਉਸੇ ਤਰ੍ਹਾਂ ਦੀਆਂ ਠੀਕ ਉਸੇ ਤਰ੍ਹਾਂ ਦੀਆਂ ਤਸਵੀਰਾਂ ਯੂਰਪ ਦੇ ਕਈ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਹਨ, ਜਿੱਥੇ ਵੱਡੀ ਗਿਣਤੀ ਕਿਸਾਨ ਟਰੈਕਟਰਾਂ ਦੇ ਨਾਲ ਸ਼ਹਿਰਾਂ ਵਿੱਚ ਪਹੁੰਚੇ ਅਤੇ ਉਹਨਾਂ ਨੇ ਆਪਣੇ ਰੋਹ ਦਾ ਪ੍ਰਗਟਾਵਾ ਕੀਤਾ। ਸਿਰਫ ਰੋਹ ਦਾ ਪ੍ਰਗਟਾਵਾ ਹੀ ਨਹੀਂ ਕੀਤਾ, ਇਸ ਦਾ ਅਸਰ ਹੋਇਆ ਕਿ ਸਰਕਾਰਾਂ ਨੂੰ ਝੁਕਣਾ ਪਿਆ ਅਤੇ ਪੱਚੀ ਸਾਲ ਤੋਂ ਜਿਸ ਸਮਝੌਤੇ ਨੂੰ ਲਾਗੂ ਕਰਨ ਲਈ ਸਰਕਾਰ ਪਲਾਨਿੰਗ ਬਣਾ ਰਹੀ ਸੀ, ਉਸ ਸਮਝੌਤੇ ਉੱਤੇ ਦਸਤਖਤ ਕਰਨ ਤੋਂ ਸਰਕਾਰ ਹੁਣ ਪਿੱਛੇ ਹਟ ਗਈ ਹੈ। ਦਰਅਸਲ ਕਿਸਾਨ ਬ੍ਰਸਲਜ਼ ਦੀਆਂ ਸੜਕਾਂ ਉੱਤੇ ਵੱਡੇ ਵੱਡੇ ਟਰੈਕਟਰ ਲੈ ਕੇ ਉਤਰੇ। ਉਹਨਾਂ ਪੁਲਿਸ ਅਤੇ ਸੁਰੱਖਿਆ ਬਲਾਂ ਦੇ ਹਰ ਕਿਸਮ ਦੇ ਬੈਰੀਕੇਡ ਤੋੜ ਦਿੱਤੇ। ਭਾਵੇਂ ਕਿ ਇਹ ਅੰਦੋਲਨ ਜ਼ਿਆਦਾਤਰ ਸ਼ਾਂਤਮਈ ਸੀ, ਪਰ ਬ੍ਰਸਲਜ਼ ਵਿੱਚ ਪਾਰਲੀਮੈਂਟ ਅੱਗੇ ਕਿਸਾਨਾਂ ਦੀਆਂ ਪੁਲਿਸ ਨਾਲ ਝੜਪਾਂ ਹੋਈਆਂ। ਕਈ ਥਾਂ ਕਿਸਾਨ ਸਪਰੇਅ ਪੰਪਾਂ ਨਾਲ ਪੁਲਿਸ ਉੱਤੇ ਚਿੱਕੜ ਸਪਰੇਅ ਕਰਦੇ ਦੇਖੇ ਗਏ। ਕਿਤੇ ਫਲਾਂ ਅਤੇ ਸਬਜ਼ੀਆਂ ਨੂੰ ਸੜਕਾਂ ਤੇ ਸੁੱਟ ਕੇ ਅੱਗ ਲਗਾਉਂਦੇ ਅਤੇ ਕਈ ਥਾਂ ਪਾਰਲੀਮੈਂਟ ਦੇ ਗੇਟ ਤੋੜਦੇ ਹੋਏ ਅੱਗੇ ਵਧੇ। ਪਰ ਕਈ ਥਾਂ ਉੱਤੇ ਟਰੈਕਟਰਾਂ ਨੂੰ ਸ਼ਿੰਗਾਰ ਕੇ ਸੜਕਾਂ ਉੱਤੇ ਕ੍ਰਿਸਮਸ ਮਨਾਉਂਦੇ ਵੀ ਦਿਖਾਈ ਦਿੱਤੇ। ਦਰਅਸਲ ਬੀਤੇ ਵੀਰਵਾਰ ਨੂੰ ਹਜ਼ਾਰਾਂ ਕਿਸਾਨ ਬ੍ਰਸਲਜ਼ ਪਹੁੰਚੇ ਅਤੇ ਲਗਭਗ ਹਜ਼ਾਰ ਟਰੈਕਟਰ ਬੈਲਜੀਅਮ ਦੀ ਰਾਜਧਾਨੀ ਵਿੱਚ ਲੈ ਕੇ ਆਏ। ਹਾਲਾਂਕਿ ਪ੍ਰਦਰਸ਼ਨ ਜ਼ਿਆਦਾਤਰ ਸ਼ਾਂਤਮਈ ਸੀ, ਪਰ ਯੂਰਪੀ ਸੰਸਦ ਦੇ ਨੇੜੇ ਤਣਾਅ ਵੱਧ ਗਿਆ। ਉੱਥੇ ਅੱਗ ਲਗਾਈ ਗਈ ਅਤੇ ਆਲੂਆਂ ਤੇ ਬੋਤਲਾਂ ਸਮੇਤ ਕਈ ਵਸਤੂਆਂ ਪੁਲਿਸ ਵੱਲ ਸੁੱਟੀਆਂ ਗਈਆਂ। ਜਵਾਬ ਵਜੋਂ ਪੁਲਿਸ ਨੇ ਹੰਝੂ ਗੈਸ ਦੇ ਗੋਲੇ ਛੱਡੇ ਅਤੇ ਪਾਣੀ ਦੀਆਂ ਤੋਪਾਂ ਦੀ ਵਰਤੋਂ ਕੀਤੀ। ਅੰਦੋਲਨ ਦਾ ਕੀ ਹੈ ਕਾਰਨ? ਇਸ ਅੰਦੋਲਨ ਦੇ ਦੋ ਮੁੱਖ ਕਾਰਨ ਹਨ। ਪਹਿਲਾ ਕਾਰਨ ਯੂਰਪੀਅਨ ਯੂਨੀਅਨ ਵਿੱਚ ਮਰਕੋਸੂਰ ਮੁਲਕਾਂ, ਜਿਨ੍ਹਾਂ ਨੂੰ ਲਾਤੀਨੀ ਜਾਂ ਦੱਖਣੀ ਅਮਰੀਕੀ ਮੁਲਕ ਕਿਹਾ ਜਾਂਦਾ ਹੈ, ਨਾਲ ਖੁੱਲ੍ਹਾ ਵਪਾਰਕ ਸਮਝੌਤਾ ਹੈ ਅਤੇ ਦੂਜਾ ਯੂਰਪ ਵਿੱਚ ਗਊਆਂ ਵਿੱਚ ਫੈਲੀ ਲੰਪੀ ਬਿਮਾਰੀ ਨੂੰ ਸਰਕਾਰ ਵੱਲੋਂ ਟਰੀਟ ਕਰਨ ਦੇ ਤਰੀਕੇ ਦਾ ਵਿਰੋਧ ਹੋ ਰਿਹਾ ਹੈ। ਕਿਸਾਨਾਂ ਦੀ ਦਲੀਲ ਹੈ ਕਿ ਮਰਕੋਸੂਰ ਮੁਲਕਾਂ ਵਿੱਚ ਸਮਝੌਤਾ ਹੋਣ ਤੋਂ ਬਾਅਦ ਉੱਥੇ ਖੇਤੀ ਅਤੇ ਡੇਅਰੀ ਉਤਪਾਦ ਇੰਨੇ ਸਸਤੇ ਹੋਣਗੇ ਕਿ ਯੂਰਪੀ ਕਿਸਾਨਾਂ ਨੂੰ ਮਿਲਣ ਵਾਲੀਆਂ ਸਬਸਿਡੀਆਂ ਅਤੇ ਸਹੂਲਤਾਂ ਟਿਕ ਨਹੀਂ ਪਾਉਣਗੀਆਂ। ਦੂਜਾ, ਕਿਸਾਨ ਲੰਪੀ ਵਾਇਰਸ ਜਿੱਥੇ ਫੈਲ ਰਿਹਾ ਹੈ, ਉੱਥੇ ਵੱਡੀ ਗਿਣਤੀ ਵਿੱਚ ਮਵੇਸ਼ੀਆਂ ਨੂੰ ਮਾਰੇ ਜਾਣ ਦਾ ਵਿਰੋਧ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਲਈ ਵੱਡੀ ਪੱਧਰ ਤੇ ਟੀਕਾਕਰਨ ਦੀ ਲੋੜ ਹੈ, ਪਸ਼ੂਆਂ ਨੂੰ ਵੱਡੀ ਪੱਧਰ ਤੇ ਮਾਰਨਾ ਨਹੀਂ। ਕਿਸਾਨਾਂ ਦੇ ਇਸ ਭਾਰੀ ਵਿਰੋਧ ਤੋਂ ਬਾਅਦ ਯੂਰਪੀਅਨ ਯੂਨੀਅਨ ਨੇ ਮਰਕੋਸੂਰ ਵਿਚਕਾਰ ਹੋਏ ਸਮਝੌਤੇ ਉੱਤੇ ਦਸਤਖਤ ਹੁਣ ਜਨਵਰੀ ਤੱਕ ਟਾਲ ਦਿੱਤੇ ਹਨ। ਇਸ ਸਮਝੌਤੇ ਉੱਤੇ ਪਿਛਲੇ ਪੱਚੀ ਸਾਲ ਤੋਂ ਕੰਮ ਚੱਲ ਰਿਹਾ ਸੀ। ਯੂਰਪੀਅਨ ਕਮਿਸ਼ਨ ਨੇ ਸ਼ੁੱਕਰਵਾਰ ਨੂੰ ਮਰਕਸੂਰ ਦੇਸ਼ਾਂ ਨੂੰ ਇਸ ਦੇਰੀ ਬਾਰੇ ਜਾਣਕਾਰੀ ਦਿੱਤੀ। ਫਰਾਂਸ ਅਤੇ ਇਟਲੀ ਵੱਲੋਂ ਵਿਰੋਧ ਹੋਣ ਕਾਰਨ ਯੂਰਪੀਅਨ ਯੂਨੀਅਨ ਦੇ ਆਗੂਆਂ ਦਾ ਸੰਮੇਲਨ ਹੋਣ ਦੀ ਸੰਭਾਵਨਾ ਵੀ ਖਤਮ ਹੋ ਗਈ ਹੈ। ਇਸ ਸਮਝੌਤੇ ਨਾਲ ਦੁਨੀਆ ਦਾ ਸਭ ਤੋਂ ਵੱਡਾ ਮੁਕਤ ਵਪਾਰ ਖੇਤਰ ਬਣਨਾ ਸੀ ਅਤੇ ਗਲੋਬਲ ਵਪਾਰਕ ਤਣਾਅ ਵਧਣ ਦੇ ਸਮੇਂ ਯੂਰਪ ਤੋਂ ਕਾਰਾਂ, ਮਸ਼ੀਨਰੀ, ਸ਼ਰਾਬ ਅਤੇ ਹੋਰ ਪਦਾਰਥਾਂ ਦੀ ਲਾਤੀਨੀ ਅਮਰੀਕਾ ਵੱਲ ਬਰਾਮਦ ਹੋਣੀ ਸੀ। ਪਰ ਯੂਰਪ ਦੇ ਕਿਸਾਨਾਂ ਵੱਲੋਂ ਹੋ ਰਹੇ ਤਿੱਖੇ ਵਿਰੋਧ, ਜੋ ਪਹਿਲਾਂ ਹੀ ਸਬਸਿਡੀਆਂ, ਦਰਾਮਦਗੀਆਂ ਅਤੇ ਬਿਮਾਰੀਆਂ ਦੇ ਕੰਟਰੋਲ ਦੇ ਮਾਮਲਿਆਂ ਨੂੰ ਲੈ ਕੇ ਨਾਰਾਜ਼ ਸਨ, ਨੇ ਆਖਰਕਾਰ ਇਸ ਫੈਸਲੇ ਨੂੰ ਪ੍ਰਭਾਵਿਤ ਕੀਤਾ ਹੈ। ਪੈਰਿਸ ਅਤੇ ਰੋਮ ਦਾ ਕਹਿਣਾ ਹੈ ਕਿ ਮੌਜੂਦਾ ਮਸੌਦਾ ਯੂਰਪੀ ਕਿਸਾਨਾਂ ਨੂੰ ਬ੍ਰਾਜ਼ੀਲ ਅਤੇ ਉਸ ਦੇ ਗੁਆਂਢੀ ਦੇਸ਼ਾਂ ਤੋਂ ਆ ਰਹੀ ਸਸਤੀ ਖੇਤੀਬਾੜੀ ਦਰਾਮਦ ਨਾਲ ਹੋਣ ਵਾਲੇ ਨੁਕਸਾਨ ਦੀ ਸੁਰੱਖਿਆ ਨਹੀਂ ਕਰਦਾ। ਇਟਲੀ, ਫਰਾਂਸ, ਹੰਗਰੀ ਅਤੇ ਪੋਲੈਂਡ ਨੇ ਮਿਲ ਕੇ ਯੂਰਪੀਅਨ ਕੌਂਸਲ ਵਿੱਚ ਸਮਝੌਤੇ ਨੂੰ ਰੋਕ ਦਿੱਤਾ। ਫਰਾਂਸੀਸੀ ਰਾਸ਼ਟਰਪਤੀ ਇਮੈਨੂਅਲ ਮੈਕਰੋ ਨੇ ਆਸ ਪ੍ਰਗਟਾਈ ਹੈ ਕਿ ਅਗਲੇ ਮਹੀਨੇ ਪੈਰਿਸ ਵਿੱਚ ਇਸ ਸਮਝੌਤੇ ਦਾ ਸਮਰਥਨ ਕਰੇਗਾ ਜਾਂ ਨਹੀਂ, ਇਹ ਕਹਿਣਾ ਹਾਲੇ ਜਲਦੀ ਹੋਵੇਗਾ। ਉਹਨਾਂ ਨੇ ਜ਼ੋਰ ਦਿੱਤਾ ਕਿ ਇਸ ਵਿੱਚ ਬੁਨਿਆਦੀ ਤਬਦੀਲੀਆਂ ਦੀ ਲੋੜ ਹੈ। ਉਧਰ ਜਰਮਨੀ, ਸਪੇਨ ਅਤੇ ਨਾਰਡਿਕ ਦੇਸ਼ ਹਾਲੇ ਵੀ ਇਸ ਸਮਝੌਤੇ ਦੇ ਮਜ਼ਬੂਤ ਹਮਾਇਤੀ ਹਨ। ਉਹਨਾਂ ਦੇਖਿਆ ਕਿ ਚੀਨ ਨਾਲ ਮੁਕਾਬਲੇ ਅਤੇ ਅਣਭਰੋਸੇਯੋਗ ਵਾਈਟ ਹਾਊਸ ਦੇ ਮਾਹੌਲ ਵਿੱਚ ਯੂਰਪੀ ਬਰਾਮਦ ਨੂੰ ਵਧਾਉਣ ਦਾ ਮੌਕਾ ਹੈ। ਪਰ ਬ੍ਰਸਲਜ਼ ਵਿੱਚ ਦਿਖਾਈ ਦਿੱਤਾ ਗੁੱਸਾ ਕਿਸਾਨਾਂ ਦੀਆਂ ਵੱਡੀਆਂ ਸ਼ਿਕਾਇਤਾਂ ਨੂੰ ਦਰਸਾਉਂਦਾ ਹੈ, ਖਾਸ ਕਰਕੇ ਫਰਾਂਸ ਵਿੱਚ, ਜਿੱਥੇ ਪਸ਼ੂਆਂ ਵਿੱਚ ਫੈਲੀ ਇੱਕ ਬਿਮਾਰੀ ਦੇ ਮਾਮਲੇ ਨੂੰ ਸੰਭਾਲਣ ਦੇ ਤਰੀਕੇ ਨੇ ਨਵੇਂ ਰੋਸ ਮੁਜ਼ਾਹਰਿਆਂ ਨੂੰ ਜਨਮ ਦਿੱਤਾ ਹੈ ਅਤੇ ਮਰਕਸੂਰ ਸਮਝੌਤੇ ਵਿਰੁੱਧ ਵਿਰੋਧ ਹੋਰ ਤੇਜ਼ ਹੋ ਗਿਆ ਹੈ। ਦੱਖਣੀ ਫਰਾਂਸ ਵਿੱਚ ਕਿਸਾਨਾਂ ਨੇ ਸਰਕਾਰ ਦੇ ਜਵਾਬ ਦੇ ਵਿਰੋਧ ਵਿੱਚ ਸੜਕਾਂ ਬੰਦ ਕਰ ਦਿੱਤੀਆਂ। ਇਹ ਰੋਸ ਮੁਜ਼ਾਹਰੇ ਗਾਵਾਂ ਨੂੰ ਪ੍ਰਭਾਵਿਤ ਕਰਨ ਲਈ ਲੰਪੀ ਸਕਿਨ ਬਿਮਾਰੀ ਦੇ ਫੈਲਾਅ ਨੂੰ ਲੈ ਕੇ ਹਨ। ਕਈ ਕਿਸਾਨਾਂ ਦਾ ਮੰਨਣਾ ਹੈ ਕਿ ਵਿਦੇਸ਼ੀ ਮੁਕਾਬਲੇ ਅਤੇ ਵਧੇਰੇ ਨਿਯਮਾਂ ਕਾਰਨ ਫਰਾਂਸੀਸੀ ਖੇਤੀਬਾੜੀ ਲੰਮੇ ਸਮੇਂ ਤੋਂ ਘਾਟੇ ਵਿੱਚ ਹੈ ਅਤੇ ਇਹ ਮਾਮਲਾ ਉਸ ਨਾਰਾਜ਼ਗੀ ਨੂੰ ਹੋਰ ਵਧਾ ਰਿਹਾ ਹੈ। ਭਾਵੇਂ ਕਿ ਸਰਕਾਰ ਨੇ ਜਵਾਬ ਵਜੋਂ ਟੀਕਾਕਰਨ ਦੀ ਪ੍ਰਕਿਰਿਆ ਤੇਜ਼ ਕਰਨ ਲਈ ਫੌਜ ਤਾਇਨਾਤ ਕੀਤੀ ਹੈ, ਲੱਖਾਂ ਖੁਰਾਕਾਂ ਹਵਾਈ ਜਹਾਜ਼ ਰਾਹੀਂ ਮੰਗਾਈਆਂ ਜਾ ਰਹੀਆਂ ਹਨ ਅਤੇ ਫੌਜ ਦੇ ਪਸ਼ੂ ਡਾਕਟਰਾਂ ਨੂੰ ਵੀ ਸ਼ਾਮਲ ਕੀਤਾ ਗਿਆ ਹੈ। ਅਧਿਕਾਰੀਆਂ ਦਾ ਇੱਕ ਮਹੀਨੇ 'ਚ ਸੱਤ ਲੱਖ ਪੰਜਾਹ ਹਜ਼ਾਰ ਗਾਵਾਂ ਨੂੰ ਟੀਕੇ ਲਗਾਉਣ ਦਾ ਟੀਚਾ ਹੈ ਤਾਂ ਜੋ ਸਾਲ ਦੇ ਅੰਤ ਵਾਲੀਆਂ ਛੁੱਟੀਆਂ ਤੋਂ ਪਹਿਲਾਂ ਬਿਮਾਰੀ ਉੱਤੇ ਕਾਬੂ ਪਾਇਆ ਜਾ ਸਕੇ। ਪਰ ਕਿਸਾਨਾਂ ਦੇ ਗੁੱਸੇ ਦੀ ਮੁੱਖ ਵਜ੍ਹਾ ਉਹ ਨੀਤੀ ਹੈ ਜਿਸ ਅਧੀਨ ਵਾਇਰਸ ਮਿਲਣ ਉੱਤੇ ਪੂਰੇ ਝੁੰਡ ਨੂੰ ਮਾਰ ਦਿੱਤਾ ਜਾਂਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਫਰਾਂਸ, ਜਿੱਥੇ ਯੂਰਪੀਅਨ ਯੂਨੀਅਨ ਦੀ ਸਭ ਤੋਂ ਵੱਡੀ ਗਾਵਾਂ ਦੀ ਆਬਾਦੀ ਹੈ, ਵਿੱਚ ਇਹ ਬਿਮਾਰੀ ਫੈਲਣ ਤੋਂ ਰੋਕਣ ਲਈ ਇਹ ਕਦਮ ਜ਼ਰੂਰੀ ਹੈ। ਪਰ ਕਿਸਾਨ ਯੂਨੀਅਨਾਂ ਦੀ ਦਲੀਲ ਹੈ ਕਿ ਇਹ ਨੀਤੀ ਉਹਨਾਂ ਦੀ ਜੀਵਨ ਜੀਵਿਕਾ ਤਬਾਹ ਕਰ ਰਹੀ ਹੈ ਅਤੇ ਪੁਰਾਣੀਆਂ ਨਾਰਾਜ਼ਗੀਆਂ ਨੂੰ ਹੋਰ ਗੰਭੀਰ ਬਣਾ ਰਹੀ ਹੈ। ਸੋ ਇਹ ਦੋ ਮਸਲੇ ਹਨ ਜਿਨ੍ਹਾਂ ਨੂੰ ਲੈ ਕੇ ਯੂਰਪੀਅਨ ਕਿਸਾਨਾਂ ਦੇ ਵਿੱਚ ਜ਼ਬਰਦਸਤ ਗੁੱਸਾ ਪਾਇਆ ਜਾ ਰਿਹਾ ਹੈ ਅਤੇ ਠੀਕ ਉਸੇ ਤਰ੍ਹਾਂ ਦਾ ਨਜ਼ਾਰਾ ਯੂਰਪ ਦੀਆਂ ਸੜਕਾਂ ਤੇ ਨਜ਼ਰ ਆ ਰਿਹਾ ਹੈ ਜਿਵੇਂ ਪੰਜ ਸਾਲ ਪਹਿਲਾਂ ਦਿੱਲੀ ਦੀਆਂ ਸੜਕਾਂ ਤੇ ਦਿਖਿਆ ਸੀ। ਉੱਥੇ ਵੀ ਸਰਕਾਰ ਨੂੰ ਝੁਕਣਾ ਪਿਆ ਸੀ, ਇੱਥੇ ਵੀ ਸਰਕਾਰ ਝੁਕ ਗਈ ਹੈ, ਸਮਝੌਤਾ ਅੱਗੇ ਪਾ ਦਿੱਤਾ ਗਿਆ ਹੈ ਔਰ ਵੱਡੀ ਪੱਧਰ ਤੇ ਗਾਵਾਂ ਦਾ ਟੀਕਾਕਰਨ ਕੀਤਾ ਜਾ ਰਿਹਾ ਹੈ। ਧੰਨਵਾਦ।